ਮਾਨਸਾ ਦੇ ਵਿੱਚ ਜੋ ਸਾਇੰਸ ਫੇਅਰ ਲੱਗਣ ਜਾ ਰਿਹਾ, ਉਸ ਦੀਆਂ ਤਿਆਰੀਆਂ ਨੂੰ ਲੈ ਕੇ ਉਹਦਾ ਲੋਗੋ ਤਿਆਰ ਕੀਤਾ ਗਿਆ। ਇਸ ਦੇ ਉੱਪਰ ਕੀ ਕਹਿਣਾ ਹੈ ਡਿਪਟੀ ਕਮਿਸ਼ਨਰ ਮਾਨਸਾ ਅਤੇ ਡੀਓ ਮਾਨਸਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਾਇੰਸ ਫੇਅਰ 2024 ਜਿਹੜਾ ਮਾਨਸਾ ਦੇ ਵਿੱਚ ਲੱਗਣਾ, ਉਹਦਾ ਲੋਗੋ ਜਾਰੀ ਕੀਤਾ ਹੈ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਮਨੁੱਖ ਨੇ ਹੁਣ ਤੱਕ ਦੀ ਤਰੱਕੀ ਜੋ ਕੀਤੀ ਹੈ, ਉਹ ਸਾਇੰਟੀਫਿਕ ਸੋਚ ਦੇ ਆਧਾਰ ਤੇ ਕੀਤੀ ਹੈ, ਸਾਇੰਸ ਦੀਆਂ ਕਾਢਾਂ ਨੇ ਜਿਹੜੀਆਂ, ਖੋਜਾਂ ਨੇ ਜਿਹੜੀਆਂ, ਉਹਨਾਂ ਦੇ ਆਧਾਰ ਤੇ ਕੀਤੀ ਹੈ। ਤਾਂ ਇਸੇ ਸੋਚ ਨੂੰ ਅੱਗੇ ਲਿਜਾਂਦੇ ਹੋਏ ਅਸੀਂ ਇੱਥੇ ਜਿਹੜਾ ਸੇਂਟ ਜੇਵੀਅਰ ਸਕੂਲ ਹੈਗਾ, ਉਹਦੇ ਵਿੱਚ 9 ਤੋਂ 11 ਅਕਤੂਬਰ ਤੱਕ ਇੱਕ ਸਾਇੰਸ ਫੇਅਰ ਲੱਗੇਗਾ, ਜਿਸ ਦੇ ਵਿੱਚ ਸਾਇੰਸ ਵਾਲੇ ਬੱਚੇ ਭਾਗ ਲੈਣਗੇ ਔਰ ਉਹ ਆਪਣੇ ਮਾਡਲਸ ਐਗਜ਼ੀਬਿਸ਼ਨ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਸਾਇੰਸ ਵਾਲੀਆਂ ਸਮਰੱਥਾਵਾਂ ਨੇ, ਸਾਇੰਸ ਵਾਲੀਆਂ ਫੈਕਲਟੀਜ਼ ਨੇ, ਉਹ ਡਿਵੈਲਪ ਹੋ ਸਕਣ ਤੇ ਅੱਗੇ ਤੋਂ ਜਿਹੜਾ ਸਾਇੰਟੀਫਿਕ ਟੈਂਪਰਾਮੈਂਟ ਆ ਉਹਨਾਂ ਦੇ ਵਿੱਚ, ਸਾਇੰਸ ਪ੍ਰਤੀ ਰੁਚੀ ਆ ਹੋਰ ਬੱਚਿਆਂ ਦੇ ਵਿੱਚ, ਉਹ ਵੱਧ ਸਕੇ। ਉਹਦੇ ਲਈ ਇੱਕ ਲੋਗੋ ਜਾਰੀ ਕੀਤਾ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਬੱਚਿਆਂ ਨੂੰ ਅਪੀਲ ਕਰਦਾ ਕਿ ਇਸ ਕੰਪੀਟੀਸ਼ਨ ਦੇ ਵਿੱਚ, ਇਸ ਐਗਜ਼ੀਬਿਸ਼ਨ ਦੇ ਵਿੱਚ, ਇਸ ਫੇਅਰ ਦੇ ਵਿੱਚ ਹੁੰਮ ਹੁਮਾ ਕੇ ਆਉਣ, ਤਾਂ ਕਿ ਆਪਾਂ ਸਾਇੰਸ ਦਾ ਹੋਰ ਪਸਾਰਾ ਕਰ ਸਕੀਏ।
ਇਸ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਇੱਕ ਸਾਇੰਸ ਫੇਅਰ ਕਰਵਾਇਆ ਜਾ ਰਿਹਾ, ਤੋਂ ਜੋ ਕਿ 9 ਤੋਂ 11 ਅਕਤੂਬਰ ਦੇ ਵਿੱਚ ਕਰਵਾਇਆ ਜਾਏਗਾ ਔਰ ਇਸ ਦੇ ਲਈ ਅੱਜ ਲੋਗੋ ਜਿਹੜਾ ਅਸੀਂ ਅਨਵੇਲ ਕੀਤਾ ਹੈ, ਉਸ ਦੇ ਵਿੱਚ 120 ਅਧਿਆਪਕਾਂ ਨੇ ਹਿੱਸਾ ਲਿਆ ਔਰ ਉਹਦੇ ਵਿੱਚੋਂ ਜੋ ਬੈਸਟ ਸਾਨੂੰ ਲੱਗਿਆ, ਉਸ ਨੂੰ ਅਸੀਂ ਚੁਣਿਆ ਔਰ ਮਾਰਚ ਦਾ ਮਾਨਸਾ ਐਡਮਿਨਿਸਟ੍ਰੇਸ਼ਨ ਰੈਜ਼ੋਨੇਟਿੰਗ ਸਾਇੰਸ ਇਹ ਟੌਪਿਕ ਹੈ ਸਾਡਾ। ਇਸ ਦੇ ਵਿੱਚ ਵੱਖ-ਵੱਖ ਬਲਾਕਾਂ ਦੇ ਵਿੱਚੋਂ ਸਕੂਲਾਂ ਦੇ ਬੱਚੇ 8ਵੀਂ ਤੋਂ ਲੈ ਕੇ 12ਵੀਂ ਤੱਕ ਦੇ ਭਾਗ ਲੈਣਗੇ ਔਰ ਉਹਨਾਂ ਨੂੰ ਅਲੱਗ-ਅਲੱਗ ਥੀਮਸ ਦੇ ਅੰਡਰ ਉਹ ਆਪਣੇ ਮਾਡਲਸ ਐਗਜ਼ੀਬਿਟ ਕਰਨਗੇ। ਇਸ ਤੋਂ ਇਲਾਵਾ, ਇਹਨਾਂ ਮਾਡਲਸ ਤੋਂ ਇਲਾਵਾ ਅਸੀਂ ਸਟੇਜ ਦੇ ਉੱਤੇ ਵੀ ਕੁਝ ਐਕਟੀਵਿਟੀਜ਼ ਹੋਣਗੀਆਂ, ਜਿਸ ਤਰ੍ਹਾਂ ਕਿ ਉਸ ਦੇ ਵਿੱਚ ਡੈਕਲਾਮੇਸ਼ਨ ਸਾਇੰਸ ਦੇ ਰਿਗਾਰਡਿੰਗ ਹੀ ਔਰ ਮੈਜਿਕ ਸ਼ੋਅ ਹੋਣਗੇ, ਟੀਚਰ ਜੋ ਫੈਸਟ ਹੈ ਉਹ ਵੀ ਹੋਏਗਾ, ਟੀਚਰਸ ਦਾ ਵੀ ਇੱਕ ਇਸ ਦੇ ਵਿੱਚ ਕੰਪੀਟੀਸ਼ਨ ਕਰਵਾਇਆ ਜਾਏਗਾ। ਸੋ ਇਸ ਦੇ ਵਿੱਚ ਮੈਂ ਸਮਝਦੀ ਹਾਂ ਕਿ ਬੱਚਿਆਂ ਦੇ ਵਿੱਚ ਸਾਇੰਟੀਫਿਕ ਐਟੀਟਿਊਡ ਡਿਵੈਲਪ ਕਰਨ ਦੇ ਲਈ ਇਹ ਜੋ ਪ੍ਰੋਗਰਾਮ ਹੈ, ਐਡਮਿਨਿਸਟ੍ਰੇਸ਼ਨ ਵੱਲੋਂ ਉਲੀਕਿਆ ਗਿਆ ਹੈ, ਬਹੁਤ ਹੀ ਜ਼ਿਆਦਾ ਯੂਜ਼ਫੁਲ ਹੋਏਗਾ ਬੱਚਿਆਂ ਨੂੰ ਉਹਨਾਂ ਦੇ ਆਉਣ ਵਾਲੇ ਫਿਊਚਰ ਦੇ ਲਈ। ਸੋ ਅਸੀਂ ਹੋਪ ਕਰਦੇ ਹਾਂ ਕਿ ਬਹੁਤ ਵੱਧ ਚੜ੍ਹ ਕੇ ਬੱਚੇ ਇਸ ਦੇ ਵਿੱਚ ਭਾਗ ਲੈਣਗੇ ਔਰ ਸਾਡੇ ਕੋਲੇ ਫਿਲਹਾਲ ਐਂਟਰੀਜ਼ 120 ਆ ਚੁੱਕੀਆਂ ਨੇ ਇਸ ਦੇ ਲਈ, ਤੋਂ ਹੋਰ ਵੀ ਅਸੀਂ ਐਕਸਪੈਕਟ ਕਰਦੇ ਹਾਂ ਕਿ ਆਉਣ ਵਾਲੇ 2-3 ਦਿਨਾਂ ਦੇ ਵਿੱਚ ਸਾਡੇ ਕੋਲੇ ਹੋਰ ਵੀ ਐਕਟੀਵਿਟੀਜ਼ ਆ ਜਾਣਗੀਆਂ।